ਦੀ ਜਗ੍ਹਾ ਆ। ਸ- ਅਸੀਂ ਪਹਿਲਾਂ ਮੇ- ਦੋ ਵਾਰ ਕੇਸ ਇਹਦਾ ਜਿੱਤ ਚੁੱਕੇ ਆ। ਪਹਿਲਾਂ ਕਰਨੈਲ ਸਿੰਘ ਨਾਲ, ਫਿਰ ਉਸ ਤੋਂ ਬਾਅਦ ਮੇਜਰ ਸਿੰਘ ਨੇ ਕਰਤਾ। ਉਹ ਦੋ ਵਾਰੀ ਕੋਰਟ ਨੇ ਸਾਡੇ ਹੱਕ 'ਚ ਦਿੱਤਾ, ਸਾਡਾ ਨਿਸ਼ਾਨ ਸਾਹਿਬ ਵੀ ਲੱਗਾ ਇੱਥੇ, ਠੀਕ ਨਹੀਂ? ਹਰ ਸਾਲ ਅਸੀਂ ਜਿਹੜੀਆਂ ਤੀਆਂ ਲਾਉਂਦੇ ਆ, ਘੱਟੋ ਘੱਟ ਦਸ ਤੋਂ ਗਿਆਰਾਂ ਸਾਲ ਦਿਨ ਲੱਗਦੀਆਂ ਆ। ਉਸ ਤੋਂ ਬਾਅਦ ਜਿਹੜੀਆਂ ਛਿੜਦੀਆਂ ਆ, ਉਹ ਫਿਰ ਜਾ ਕੇ ਉੱਧਰ ਮੌਤ ਸਾਹਿਬ ਇੱਕ ਜਗ੍ਹਾ ਬਣੀ ਆ, ਉੱਥੇ ਜਾ ਕੇ ਸਮਾਪਤੀ ਹੁੰਦੀ ਆ। ਇਹ ਹੁਣ ਜਦੋਂ ਅਸੀਂ ਇੱਥੇ ਇੰਟਰਲੋਕ ਲਾਉਣ ਲੱਗੇ ਸੀਗੇ ਪੰਚਾਇਤ ਵੱਲੋਂ ਜੇ ਇਹਨੂੰ ਸਾਫ਼ ਸੁਥਰਾ ਹੋ ਜਵੇ, ਤਾਂ ਇਹ ਬੂਟਾ ਸਿੰਘ ਨੇ ਕੀ ਕੀਤਾ, ਪੰਚਾਇਤ ਤੇ ਲਿਆ ਕੇ ਸਟੇ ਰੱਖ ਦਿੱਤੀ। ਜਦ ਕਿ ਇਹ ਜਿਹੜੀ ਸਟੇ ਆ, ਇਹ ਪੰਚਾਇਤ ਨਾਲ ਹੋਊਗੀ, ਸਾਡੇ ਨਾਲ ਪਬਲਿਕ ਨਾਲ ਕੋਈ, ਮਹੱਲੇ ਵਾਲਿਆਂ ਨਾਲ ਕੋਈ ਨਹੀਂ, ਕਿਉਂਕਿ ਮਹੱਲੇ ਵਾਲਿਆਂ ਦਾ ਤੇ ਪਿੰਡ ਦਾ ਤਾਂ ਪਹਿਲਾਂ ਹੀ ਕਬਜ਼ਾ ਹੈ, ਨਿਸ਼ਾਨ ਸਾਹਿਬ ਲੱਗਾ ਆ। ਇੱਥੇ ਸਦੀਆਂ ਪੁਰਾਣੀਆਂ ਜਿਹੜੀਆਂ ਤੀਆਂ ਲੱਗ ਰਹੀਆਂ ਆ, ਸਾਡੇ ਕੋਲ ਉਹਦੀਆਂ ਮਤਲਬ ਬਕਾਇਦਾ ਫੋਟੋਆਂ ਆ। ਅੱਜ ਤੋਂ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੀਆਂ ਅਸੀਂ ਪੁਰਾਣੀਆਂ ਫੋਟੋਆਂ ਵੀ ਦਿਖਾ ਸਕਦੇ ਆ।
ਨਿਆਣਿਆਂ ਦੇ ਝੂਲੇ ਲੱਗੇ ਹੋਏ ਆ, ਉਹ ਦੇਖ ਲਓ ਭਾਵੇਂ ਹਜੇ ਵੀ ਹੈਗੇ ਆ।
ਹਾਂਜੀ, ਫਿਰ ਇਹਨੇ ਕੀ ਕੀਤਾ, ਕਦੀ ਤਾਂ ਇੱਥੇ ਜੇ ਕੋਈ ਝਾੜੂ ਮਾਰਦਾ ਉਹਨੂੰ ਗਾਲਾਂ ਕੱਢਣ ਲੱਗ ਪੈਂਦਾ, ਕਦੀ ਸਾਡੀਆਂ ਬੀਬੀਆਂ ਨੱਚਦੀਆਂ ਆ ਉਹਨਾਂ ਨੂੰ ਕਹਿੰਦਾ ਟਕੇ ਟਕੇ ਦੀਆਂ ਜਨਾਨੀਆਂ ਆ, ਇਹ ਵਿਹਲੀਆਂ ਨੱਚਣ ਲੱਗ ਪੈਂਦੀਆਂ ਆ। ਇਹ ਕੋਠੇ ਤੇ ਚੜ੍ਹ ਕੇ ਬੁੜੀਆਂ ਦੀਆਂ ਵੀਡੀਓ ਬਣਾਉਂਦਾ ਆ। ਬੂਟਾ ਸਿੰਘ ਆ ਜੀ, ਸਨ ਆਫ ਜਰਨੈਲ ਸਿੰਘ। ਹਾਂਜੀ, ਫਿਰ ਉਸ ਤੋਂ ਬਾਅਦ ਅੱਜ ਸਵੇਰੇ ਨਗਰ ਪੰਚਾਇਤ ਦੇ ਸਫਾਈ ਕਰਮਚਾਰੀ ਬੁੜੀਆਂ ਝਾੜੂ ਮਾਰਨ ਆਈਆਂ, ਉਹਨਾਂ ਨੂੰ ਰੋਕਿਆ। ਆਣ ਕੇ ਇਹਨੇ ਆ- ਇੱਥੇ ਟਰੈਕਟਰ ਟਰਾਲੀ ਲਾਤੀ ਵੀ ਮੈਂ ਤੀਆਂ ਨਹੀਂ ਲੱਗਣ ਦੇਣੀਆਂ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿੰਦੇ ਆ ਵੀ ਇੱਥੇ ਮਹੱਲੇ ਵਾਲਿਆਂ ਦਾ ਤੇ ਆਟੋਮੈਟਿਕਲੀ ਪਹਿਲਾਂ ਦਾ ਕਬਜ਼ਾ ਹੈ, ਨਿਸ਼ਾਨ ਸਾਹਿਬ ਵੀ ਲੱਗਾ ਆ, ਸਦੀਆਂ ਪੁਰਾਣੀਆਂ ਲੱਗ ਰਹੀਆਂ ਆ। ਇਹ ਜੇ ਨਗਰ ਪੰਚਾਇਤ ਨਾਲ ਇਹਦਾ ਕੇਸ ਹੋਊਗਾ, ਉਹ ਉਸਾਰੀ ਦੇ ਮੁਤਾਬਕ ਹੋਊਗਾ। ਉਹਦੇ ਤੇ ਨਾ ਕਬਜ਼ਾ ਇਹ ਕਰ ਸਕਦਾ ਤੇ ਨਾ ਨਗਰ ਪੰਚਾਇਤ ਕਰ ਸਕਦੀ, ਜਿੰਨਾ ਚਿਰ ਕੋਰਟ ਦਾ ਕੋਈ ਫੈਸਲਾ ਨਹੀਂ ਹੁੰਦਾ। ਪਬਲਿਕ ਨੂੰ ਇਹ ਕੋਈ ਨਹੀਂ ਕਰ ਸਕਦਾ ਵੀ। ਇਸ ਕਰਕੇ ਇਹਨੇ ਇਸ ਬੀਬੀਆਂ ਨੇ ਤੀਆਂ ਲਾਉਣੀਆਂ ਸੀ, ਸੱਤ ਵਜੇ ਸ਼ੁਰੂ ਹੋ ਕੇ ਸਾਢੇ ਅੱਠ ਵਜੇ ਸਮਾਪਤੀ ਹੋਣੀ ਆ।
ਕਰਵਾ ਦੇਣੇ, ਕਰਵਾ
ਇੱਕ ਰਿਕਵੈਸਟ ਹੈ ਸਰ ਜੀ, ਬਣਦੀ ਕਾਰਵਾਈ ਟਾਟਾ
ਇਸ ਕਰਕੇ ਇਹਦੀ ਟਰਾਲੀ ਜਿਹੜੀ ਜ਼ਬਤ ਕੀਤੀ ਜਾਵੇ, ਇਹਦੇ ਖਿਲਾਫ ਕਾਨੂੰਨ।
ਦੀ ਕਾਨੂੰਨੀ ਮੈਂ ਬਿਲਕੁਲ ਜੀ, ਇੱਕ ਬੰਦੇ ਵਾਸਤੇ ਇੰਨਾ ਨਿਊਸੈਂਸ ਕ੍ਰੀਏਟ ਨਹੀਂ ਹੋ ਸਕਦਾ। ਮੇਰੇ ਨਾਲ ਤੁਸੀਂ ਸਵੇਰੇ ਤੁਸੀਂ ਟੇਬਲ ਟਾਕ ਕਰੋ, ਫਿਰ ਆਪਾਂ ਅਗਲੀ ਗੱਲ ਕਰਾਂਗੇ।
ਟੇਬਲ ਟਾਕ ਹੀ ਹੋ ਜੀ।
ਹਾਂ, ਮੇਰੇ ਨਾਲ ਸਵੇਰੇ ਟੇਬਲ ਟਾਕ ਕਰੋ, ਅਗਲੀ ਗੱਲ ਫਿਰ ਕਰਾਂਗੇ। ਪਹਿਲੇ ਟਰਾਲੀ ਤੇ ਟਰੈਕਟਰ ਇੱਥੋਂ ਹਟਾਓ, ਆਮ ਪਬਲਿਕ ਨੂੰ ਮੈਂ ਅਹ, ਵਿਸ਼ਵਾਸ ਤੇ ਲੈ ਸਕਾਂ। ਐਵੇਂ ਕੱਲ੍ਹ ਨੂੰ ਕੋਈ ਲਾ ਐਂਡ ਆਰਡਰ the problem ਆ ਗਈ, ਮੈਂ ਬਣਦੀ ਕਾਰਵਾਈ ਠੋਕ ਕੇ ਕਰਾਂਗਾ, ਮੈਂ ਸਾਰਿਆਂ ਸਾਹਮਣੇ ਕਹਾਂਗਾ।
ਸਹੀ ਗੱਲ ਹੈ ਜੀ, ਜੋ ਲਾਲ ਮੰਨਦਾ ਉਹ ਤਾਂ ਕਰਨੀ ਕਰਨਾ ਹੈ।
ਚਲੋ ਟਰੈਕਟਰ ਟਰਾਲੀ ਪਰੇ ਕਰਾਓ।
ਕਰਾਓ ਜੀ ਸਾਈਡ ਤੇ। ਇਹ ਤੁਸੀਂ ਕੱਲ ਨੂੰ ਆਪਣਾ ਕੇਸ
ਕੱਲ ਮੇਰੇ ਕੋਲ ਆਓ ਤੁਸੀਂ ਦਸ ਵਜੇ, ਦਸ ਵਜੇ ਬਹਿ ਕੇ ਜਿਹੜੇ ਤ- ਇਹਨਾਂ ਦੇ ਪੰਜ ਬੰਦੇ ਲਿਆਓ, ਤੁਸੀਂ ਆਪਣੇ ਬੰਦੇ ਲਿਆਓ, ਆਪਾਂ ਬਹਿ ਕੇ ਟੇਬਲ ਟਾਕ ਕਰਦੇ ਆਂ, ਹਨਾ, ਜੋ ਸੱਚ ਆ ਉਹ ਕਰਦੇ ਆਂ। ਚਲੋ ਲਾ ਲਿਓ ਜੀ ਗਾਰਾ, ਟਰਾਲੀ ਹੋਣ ਲੱਗੀ ਸਾਈਡ ਤੇ ਤਾਂ ਲਾ ਲਿਓ ਜੀ ਗਾਰਾ। ਰਾਹ ਛੱਡ ਦਿਓ ਤੇ ਸਾਈਡ ਤੇ। ਟਰੈਕਟਰ ਹਟ ਗਿਆ ਜੀ, ਬਾਕੀ ਆਪਾਂ ਸਵੇਰੇ ਟਰੈਕਟਰ ਹਟ ਹਟ ਗਿਆ, ਹਟ ਗਿਆ, ਮੈਂ ਯਕੀਨ ਦਵਾਨਾ ਤੁਹਾਨੂੰ, ਟਰੈਕਟਰ ਹਟ ਗਿਆ। ਬਾਕੀ ਤੁਸੀਂ ਸਵੇਰੇ ਆਪਣੀ ਪੰਜ ਮੈਂਬਰੀ ਜਿਹੜੀ ਕਮੇਟੀ ਤਿਆਰ ਕਰ ਦਿਓ, ਮੇਰੇ ਕੋਲ ਥਾਣੇ ਦਸ ਵਜੇ ਭੇਜ ਦਿਓ। ਉਹਨਾਂ ਨੂੰ ਵੀ ਮੈਂ ਕਿਹਾ ਕਿ ਤੁਸੀਂ ਸਵੇਰੇ ਦਸ ਵਜੇ ਮੇਰੇ ਕੋਲ ਆ ਜਾਓ।
ਸਰ ਜੀ ਸਵੇਰੇ ਨਾ ਉਹ ਇੱਟਾਂ ਖਿਲਾਰ ਕੇ ਗਿਆ, ਹੁਣ ਉਹ ਚੱਕਣ ਲੱਗੇ, ਸਫਾਈ ਕਰਨ ਲੱਗੇ ਆ।
ਕੋਈ ਨਹੀਂ, ਆਪਣੀ ਇੱਕ ਇੱਕ ਇੱਟ ਆਉਣੀ ਸਾਰਿਆਂ ਨੂੰ।
ਕਰੋ ਜੀ। ਹਾਂਜੀ ਹਾਂਜੀ।
ਠੀਕ ਹੈ ਨਾ?
ਆਇਓ ਆਇਓ।
ਦਸ ਵਜੇ ਆਪਾਂ ਸਵੇਰੇ ਮਿਲਦੇ ਹਾਂ, ਤੁਸੀਂ ਪੰਜ ਬੰਦੇ ਆਪਣੇ ਲਿਆਓ।
ਬਿਲਕੁਲ ਜੀ, ਬਿਲਕੁਲ ਸਰ ਜੀ, ਬਿਲਕੁਲ ਬਿਲਕੁਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਰ ਦਿਓ, ਕਰ ਦਿਓ, ਕਰ ਦਿਓ। ਰਵਿਦਾਸ ਮਹਾਰਾਜ ਕੀ ਜੈ।
ਅਮਰ ਹੈ। ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਉਹ ਤਾੜੀਆਂ ਨਾ ਮਾਰ ਬਾਈ।
ਕਰੋ ਆਪਣਾ ਕੰਮ, ਕੋਈ ਗੱਲ ਨਹੀਂ।
ਅਸੀਂ ਦੇਖੋ ਸਰ, ਬੀਬੀਆਂ ਨੇ ਦਸ ਦਿਨ ਲਾਉਣਾ ਹੁੰਦਾ, ਹਾਲਾਂਕਿ ਇੱਥੇ ਸੱਪ ਵੀ ਪੈਦਾ ਹੁੰਦੇ।
ਆਪਾਂ ਇਹਦੇ ਮਾਮਲੇ 'ਚ ਨਾ ਸਵੇਰੇ ਦਸ ਵਜੇ ਬਹਿ ਕੇ ਗੱਲ ਕਰਦੇ ਹਾਂ।
ਠੀਕ ਹੈ,
ਠੀਕ ਹੈ ਜੀ, ਕੋਈ ਨਹੀਂ,
ਅਸੀਂ application
Thank you ਭਾਜੀ ਤੁਹਾਡਾ ਸਰ ਜੀ ਬਹੁਤ।
ਕੋਈ ਗੱਲ ਨਹੀਂ ਬੀਬੀ, ਕੋਈ ਗੱਲ ਨਹੀਂ।
ਹਾਂਜੀ ਭਾਜੀ, ਅਸੀਂ ਤਕਰੀਬਨ ਗਿਆਰਾਂ ਤਰੀਕ ਤੋਂ ਸਾਡੀਆਂ ਤੀਆਂ ਸਟਾਰਟ ਆ। ਤਾਂ ਉਦਣ ਵੀ ਜਦੋਂ ਆਏ ਸੀ ਤਾਂ ਇੱਥੇ ਇੱਟਾਂ ਰੋੜੇ ਬਹੁਤ ਪਏ ਸੀ। ਜਿਨ੍ਹਾਂ ਦੇ ਪਏ ਸੀ ਉਹ ਜਦੋਂ ਚੱਕਣ ਲੱਗੇ, ਇਹਨੇ ਉਹਨਾਂ ਨੂੰ ਗਾਲਾਂ ਇੰਨੀਆਂ ਗੰਦੀਆਂ ਕੱਢੀਆਂ ਕਿ ਮੈਂ ਬੋਲ ਕੇ ਦੱਸ ਨਹੀਂ ਸਕਦੀ ਇਸ ਟਾਈਮ।
ਕਿਹਨੇ ਕੱਢੀਆਂ ਗਾਲਾਂ?
ਬੂਟਾ ਸਿੰਘ ਨੇ, ਹਨਾ। ਇਹ ਕਹਿੰਦਾ, ਉਹ ਕਹਿੰਦੇ ਤੀਆਂ ਵਾਲਾ ਚੌਂਕ ਆ ਵੀ ਕੂੜਾ ਅਸੀਂ ਸੁੱਟਿਆ ਸੀ, ਚੱਕ ਲਾਂਗੇ। ਕਹਿੰਦਾ ਕਿ ਕਾਨੇ ਨੂੰ ਸੱਟ ਕੇ ਗਏ ਸੀ, ਜਾਣੀ ਇਦਾਂ ਦੀਆਂ ਗੰਦੀਆਂ ਗਾਲਾਂ ਇਹਨੇ ਕੱਢੀਆਂ, ਪਰ ਉਹ ਇਹਦੇ ਮੂਹਰੇ ਹੱਥ ਜੋੜਦੀ ਰਹੀ। ਉਹ ਕਹਿੰਦੀ ਚਾਚਾ ਜੀ ਤੁਸੀਂ ਮਾਪਾ ਆ ਸਾਡਾ, ਇਦਾਂ ਨਾ ਬੋਲੋ। ਚੱਲ ਉਦਣ ਅਸੀਂ ਕੁਛ ਨਹੀਂ ਕਿਹਾ। ਅਸੀਂ ਸ਼ਾਮ ਨੂੰ ਆ ਕੇ ਤੀਆਂ ਲਾਈਆਂ। ਇਹ ਜਿਉਂ ਕੋਠੇ ਤੇ ਛੇ ਵਜੇ ਦਾ ਖੜਾ, ਸਾਢੇ ਅੱਠ ਵਜੇ ਤੇ ਖੜਾ ਰਿਹਾ, ਫਿਲਮ ਬਣਾਉਂਦਾ ਰਿਹਾ। ਤਾਂ ਉਹ ਅਸੀਂ ਵੀ ਫੇਰ ਵੀ ਕੁਛ ਨਹੀਂ ਕਿਹਾ, ਅਸੀਂ ਲੱਗ ਪਈਆਂ।
ਪਹਿਲਾਂ ਵੀ ਇੱਥੇ ਤੀਆਂ ਲੱਗਦੀਆਂ?
ਹਾਂਜੀ ਜੀ, ਤੀਆਂ ਤਾਂ ਪਤਾ ਨਹੀਂ ਸੌ ਸਾਲ ਪੁਰਾਣੀਆਂ ਲੱਗਦੀਆਂ ਕਿ ਕਿੰਨਾ, ਹਨਾ, ਸਾਨੂੰ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ।
ਅੱਜ ਕੀ ਘਟਨਾ ਹੋਈ? ਅੱਜ ਧਰਨਾ ਕਾਹਤੋਂ ਲਾਇਆ ਤੁਸੀਂ?
ਅੱਜ ਜਦੋਂ ਅਸੀਂ ਗਏ ਸੀ ਕਿਤੇ, ਅਸੀਂ ਵਾਪਸੀ ਆਏ ਤਾਂ ਇਹਨਾਂ ਨੇ ਤੀਆਂ ਵਾਲੇ ਚੌਕ ਦੇ ਵਿੱਚ ਟਰਾਲੀ ਟਰੈਕਟਰ ਲਾਤਾ, ਹਨਾ। ਜਦੋਂ ਅਸੀਂ ਬੀਬੀਆਂ ਇਕੱਠੀਆਂ ਹੋਣ ਲੱਗੀਆਂ, ਹੁਣ ਕਈ ਤਾਂ ਡਰਦੀਆਂ ਆਈਆਂ ਹੀ ਨਹੀਂ, ਅਸੀਂ ਤਾਂ ਇੱਥੇ ਬਹਿ ਗਏ ਆ ਕੇ, ਤਾਂ ਇਹ ਆਪ ਫੇਰ ਚਲਾ ਗਿਆ। ਤਾਂ ਕਹਿੰਦੇ ਇੱਥੇ ਤੀਆਂ ਨਹੀਂ ਲਾਉਣ ਦੇਣੀਆਂ ਤੇ ਕਹਿੰਦੇ
ਤੁਸੀਂ ਇਹਨੂੰ ਹਟਾਉਣ ਦੀ ਕੋਸ਼ਿਸ਼ ਨਹੀਂ ਕੀਤੀ? ਕਿਹਾ ਨਹੀਂ ਇਹਨੂੰ ਵੀ ਤੁਸੀਂ ਇੱਥੋਂ ਟਰਾਲੀ ਪਰੇ ਕਰ ਲਾ?
ਉਹ ਚਲਾ ਗਿਆ ਨਾ, ਹੈ ਨਹੀਂ ਸੀ ਕੋਈ ਵੀ ਉਦੋਂ ਜ਼ਿਆਦਾ। ਤਾਂ ਜਦੋਂ ਚਲਾ ਗਿਆ, ਕਹਿੰਦੇ ਇੱਥੇ ਕਹਿੰਦਾ ਕੰਜਰ ਘਾਟ ਕਰਦੀਆਂ, ਕਹਿੰਦਾ ਨਾਚ ਕਰਦੀਆਂ। ਇਹਨਾਂ ਨੂੰ ਕਹਿੰਦਾ ਸ਼ਰਮ ਨਹੀਂ ਆਉਂਦੀ ਬੰਦਿਆਂ ਨੂੰ, ਇਹਨਾਂ ਦੀਆਂ ਜਨਾਨੀਆਂ ਆ ਕੇ ਨੱਚਦੀਆਂ, ਲੋਕੀ ਦੇਖਦੇ ਆ। ਤਾਂ ਇਹ ਹੁਣ ਚਲੋ ਇਹ ਤਾਂ ਸਦੀਆਂ ਤੋਂ ਚੱਲੀ ਆਉਂਦਾ ਹੈ, ਹਨਾ, ਇਹ ਸੱਭਿਆਚਾਰ ਪ੍ਰੋਗਰਾਮ ਚੱਲਦਾ। ਜੇ ਤਾਂ ਕੋਈ ਅਸੀਂ ਗਲਤ ਬੋਲਦੇ ਆ ਫਿਰ ਸਾਨੂੰ ਅਗਲਾ ਕਵੇ। ਤੁਸੀਂ ਸਾਰੇ ਸੁਣਦੇ ਹੀ ਆ, ਸਾਰੀ ਦੁਨੀਆ ਪਬਲਿਕ ਸੁਣਦੀ ਹੈ ਇਹ ਗੱਲਾਂ ਤਾਂ। ਤਾਂ ਮੁੜ ਕੇ ਫਿਰ ਹੁਣ ਇਹ ਖਲਾਰਾ ਤਾਂ ਪੈਣਾ ਸੀ, ਅਸੀਂ ਫਿਰ ਧਰਨਾ ਲਾ ਲਿਆ ਇੱਥੇ, ਹਨਾ।
ਅੱਛਾ, ਇਹਦੇ 'ਚ ਪ੍ਰਸ਼ਾਸਨ ਦਾ ਕੀ ਰੋਲ ਰਿਹਾ ਤੁਹਾਡੇ?
ਪ੍ਰਸ਼ਾਸਨ ਨੂੰ ਅਸੀਂ ਫੋਨ ਤਾਂ ਕੀਤਾ ਸੀ ਪਹਿਲਾਂ ਵੀ ਕਰਵਾਇਆ, ਉਹ ਆਏ ਨਹੀਂ। ਫਿਰ ਅਸੀਂ ਇੱਕ ਸੌ ਬਾਰਾਂ ਤੇ ਕਰ ਦਿੱਤਾ ਫੋਨ। ਅਸੀਂ ਕਿਹਾ ਸਾਡੀ ਆਹ ਪ੍ਰੋਬਲਮ ਆ ਵੀ, ਉਹ ਕਹਿੰਦਾ ਨਹੀਂ ਲਾਉਣ ਦੇਣੀਆਂ ਤੀਆਂ। ਸਵੇਰੇ ਵੀ ਪਹਿਲਾਂ ਇੱਟਾਂ ਰੋੜੇ ਖਿਲਾਰ ਕੇ ਗਿਆ ਇੱਥੇ, ਤਾਂ ਅਸੀਂ ਤਾਂ ਉਦੋਂ ਕੁਛ ਨਹੀਂ ਕਿਹਾ। ਤਾਂ ਹੁਣ ਸ਼ਾਮੀ ਉਹ ਟਰਾਲੀ ਲਾਤੀ, ਫਿਰ ਸਾਰੇ ਇਕੱਠੇ ਹੋ ਗਏ।
ਉਹ ਕੱਲ ਉਹ ਕਾਹਦੇ ਲਈ ਰੋਕਦਾ? ਉਹ ਕੱਲ੍ਹ ਹੀ ਰੋਕਦਾ ਉਹ?
ਉਹ ਕਹਿੰਦਾ ਮੇਰਾ ਥਾਂ ਆ ਇੱਥੇ। ਅਸੀਂ ਉਦਣ ਵੀ ਜਦੋਂ ਕਹਿੰਦੇ ਤੀਆਂ ਵਾਲਾ ਚੌਂਕ ਹੈ, ਕਹਿੰਦੇ ਕੋਈ ਤੀਆਂ ਵਾਲਾ ਚੌਂਕ ਨਹੀਂ ਹੈ, ਮੇਰਾ ਥਾਂ ਆ।
ਇੱਥੇ। ਤਾਂ ਇਹ ਹਰੀਓਮ ਬ੍ਰਹਮੇ ਪਾਲ ਹੋਣੀ, ਸਾਡਾ ਪਾਲ ਚੌਂਕੀਦਾਰ ਪੂਰੇ ਹੋ ਗਏ। ਇਹਨਾਂ ਨੂੰ ਦੋ ਵਾਰੀ ਕੇਸ ਜਿੱਤਿਆ ਆ, ਤੀਜੀ ਵਾਰੀ ਕੇਸ ਫੇਲ ਆਇਆ। ਪਿਛਲੇ ਸਾਲ ਵੀ ਅਸੀਂ ਮਿੱਟੀ ਘੱਟਾ ਪਿਆ ਸੀ, ਮੈਂ ਵਿਛਾਉਣ ਲੱਗ ਪਈ।
ਨਹੀਂ, ਇਹ ਚੌਂਕ ਵਾਲਾ ਕੇਸ ਜਿੱਤਿਆ ਆ?
ਹਾਂਜੀ,
ਓਕੇ,
ਇਹ ਲਾਲ ਲੀਕ ਦੇ ਅੰਦਰ ਆ।
ਇਹ ਲਾਲ ਲੀਕ ਦੇ ਅੰਦਰ ਆ ਸਾਰੇ। ਇਹ ਕਹਿੰਦੇ ਇਹਦਾ ਲਿਖਤੀ ਨਾਂ ਹੈ ਨਹੀਂ ਕੋਈ ਵੀ ਇਹਦਾ।
ਠੀਕ ਹੈ ਜੀ।
ਹਾਂ, ਜੇ ਤਾਂ ਹੈਗਾ ਤਾਂ ਚਲੋ ਆਪਾਂ ਫਿਰ ਸਹਿਮਤ ਆ ਉਹਦੇ ਨਾਲ, ਫਿਰ ਤਾਂ ਸਾਰੇ ਪਿੰਡ ਹੀ ਸਹਿਮਤ ਆ, ਹਨਾ। ਅਸੀਂ ਦੇਖੋ ਇੱਥੇ ਕੋਈ ਮੰਜਾ ਨਹੀਂ ਡਾਉਣਾ, ਅਸੀਂ ਕੋਈ ਇੱਥੇ ਰਹਿਣਾ ਨਹੀਂ, ਸਿਰਫ ਦਸਾਂ ਦਿਨਾਂ ਦਾ ਇਹ ਪ੍ਰੋਗਰਾਮ ਹੁੰਦਾ ਸਾਡਾ। ਅਸੀਂ ਤਾਂ ਕੁਛ ਨਹੀਂ ਕਹਿੰਦੇ ਕਿਸੇ ਨੂੰ, ਜਿਹਦਾ ਦਿਲ ਕਰਦਾ ਆ ਜਾਵੇ, ਇੰਜੋਏ ਕਰੇ, ਹਨਾ, ਇਹ ਉਹਨਾਂ ਦਾ ਮਸਲਾ। ਪਰ ਇਦਾਂ ਹੈ ਵੀ ਸਾਨੂੰ ਗਲਤ ਨਾ ਬੋਲੇ, ਜਿਹੜਾ ਕਹਿੰਦਾ ਗੰਦ ਪਾਉਂਦੀਆਂ ਇੱਥੇ, ਆਹ ਕਰਦੀਆਂ ਨੰਗਾ ਨਾਚ, ਪਰ ਇਹ ਉਹਨਾਂ ਨੂੰ ਜਵਾਬ ਪੁੱਛਣਾ ਚਾਹੀਦਾ ਹੈ ਪ੍ਰਸ਼ਾਸਨ ਨੂੰ, ਇਹ ਕਿਉਂ ਬੋਲਦਾ ਏਦਾਂ, ਹਨਾ।
ਚਲੋ, ਉਹਨਾਂ ਨੇ ਹੁਣ ਕੱਲ ਦਾ ਟਾਈਮ ਦਿੱਤਾ ਆ ਵੀ ਥਾਣੇ ਦਸ ਵਜੇ ਦਾ, ਪੰਜ ਜਣੇ ਤੁਹਾਡੇ ਇੱਧਰਲੇ, ਪੰਜ ਜਣੇ ਉਹ ਮੋਹਰਲੇ ਜਾ ਕੇ ਉੱਥੇ ਇਕੱਠੇ ਕਹਿੰਦੇ ਟੇਬਲ ਤੇ ਬਹਿ ਕੇ ਗੱਲ।
ਹਾਂਜੀ ਹਾਂਜੀ, ਠੀਕ ਆ ਜੀ। ਸਾਡੇ ਆ ਮੈਂਬਰ ਹੈਗੇ ਆ, ਪੰਜ ਜਣੇ ਜਾਣਗੇ।
ਠੀਕ ਹੈ,
ਸਾਡੀ ਪੰਦਰਾਂ ਮੈਂਬਰਾਂ ਦੀ ਕਮੇਟੀ ਬਣੀ ਆ ਤੀਆਂ ਵਾਲੀ, ਉਹਨਾਂ ਵਿੱਚੋਂ ਇੱਕ ਜਾਊ, ਦੋ ਜਾਊ, ਬਾਕੀ ਇਹ ਮੈਂਬਰ ਹੈਗੇ ਆ, ਕੋਈ ਗੱਲ ਨਹੀਂ, ਹਨਾ। ਰਜਿਸਟਰਡ ਹੋਈ ਆ ਕਮੇਟੀ ਆਪਣੀ।
ਠੀਕ ਹੈ,
ਬਾਕੀ ਅਸੀਂ ਤੁਹਾਡਾ ਧੰਨਵਾਦ ਕਰਾਂਗੇ, ਜੇ ਤੁਸੀਂ ਸਾਡੇ ਨਾਲ ਸਹਿਯੋਗ ਕਰੋਗੇ ਤਾਂ ਇਹ ਆਪਾਂ ਤੁਹਾਡੇ ਨਾਲ ਵੀ ਸਹਿਯੋਗ ਕਰਾਂਗੇ, ਹਨਾ।
ਠੀਕ ਹੈ।
ਨਿਸ਼ਾਨ ਸਾਹਿਬ ਦੇਖ ਲਓ ਲੱਗਾ, ਤੁਸੀਂ ਹਰੇਕ ਸਾਲ ਆਉਂਦੇ ਆ। ਤੀਹ ਸਾਲ ਮੈਨੂੰ ਹੋ ਗਏ ਜੀ ਇਹਨਾਂ ਨੂੰ ਤੀਆਂ ਲਾਉਂਦਿਆਂ ਨੂੰ। ਸਾਡੀਆਂ ਸੱਸਾਂ ਲਾਉਂਦੀਆਂ ਸੀ ਪਹਿਲਾਂ, ਉਹਨਾਂ ਦੀਆਂ ਸੱਸਾਂ, ਇਹ ਤੁਸੀਂ ਆਪੇ ਹਿਸਾਬ ਲਾ ਲਓ, ਹਨਾ। ਇਹ ਸਾਡੇ ਆਉਣ ਤੋਂ ਤਾਂ ਕਿਤੇ। ਨਾਲੇ ਇਹ ਦੇਖੋ, ਇਹ ਅੱਜ ਕਹਿੰਦਾ ਤੀਆਂ ਵਾਲਾ ਚੌਂਕ ਨਹੀਂ, ਅਕਸਰ ਇੱਥੇ ਜੰਮਿਆ ਪਲਿਆ ਇਹ, ਹਨਾ, ਇੱਥੇ ਸਿਆਣਾ ਹੋਇਆ, ਇਹਨੂੰ ਵੀ ਤਾਂ ਪਤਾ ਹੋਣਾ ਚਾਹੀਦਾ ਇਸ ਗੱਲ ਦਾ। ਇਹ 'ਚ ਤਾਂ ਕਹਿਣ ਦੀ ਕੋਈ ਲੋੜ ਹੀ ਨਹੀਂ ਆਪਾਂ ਨੂੰ ਕਿਸੇ ਨੂੰ, ਹਨਾ ਹਨਾ। ਹਾਂਜੀ, ਬਸ ਠੀਕ ਆ। ਬਸ ਸਾਡੀ ਤਾਂ ਇਹੋ ਹੀ ਮੰਗ ਆ ਵੀ ਸਾਡਾ ਇਨਸਾਫ ਹੋਣਾ ਚਾਹੀਦਾ ਆ। ਇਹ ਚੌਂਕ ਆ, ਹਰ ਕੋਈ ਵਰਤੇ, ਪਰ ਗੰਦ ਨਾ ਪਾਵੇ।
ਸਾਰਾ ਜਿਹੜੀ ਇਹ ਘਟਨਾ ਹੋਈ ਆ ਤੀਆਂ ਵਾਲੇ ਚੌਂਕ ਦੇ ਵਿੱਚ, ਅਹ, ਚ- ਜਾਮ ਲਾਤਾ ਨੇ, ਧਰਨਾ ਦਿੱਤਾ, ਇਹ ਕੀ ਕਾਰਨ ਸੀ ਤੇ ਕੀ ਤੁਸੀਂ ਹੱਲ ਕੱਢਿਆ ਇਸ ਦਾ?
ਅ ਕੁਛ ਨਹੀਂ, ਇੱਕ ਛੋਟਾ ਜਿਹਾ ਇੱਕ ਇਸ਼ੂ ਹੀ ਕਿ ਉਹ ਜਿਹੜੀ ਲੈਂਡ ਹੈ ਜਿੱਥੇ ਆਲਰੇਡੀ ਪਹਿਲਾਂ ਤੋਂ ਤੀਆਂ ਦਾ ਤਿਉਹਾਰ ਪਿੰਡ ਵੱਲੋਂ ਮਨਾਇਆ ਜਾਂਦਾ, ਇਸ ਦਸ ਬਾਰਾਂ ਦਿਨ ਲਈ ਤਿਉਹਾਰ ਮਨਾਇਆ ਜਾਂਦਾ, ਇਸ ਜ਼ਮੀਨ ਦੇ ਉੱਤੇ ਇੱਕ ਬੂਟਾ ਸਿੰਘ ਨਾਮ ਦਾ ਸ਼ਖਸ ਤੇ ਪੰਚਾਇਤੀ ਕੋਈ ਡਿਸਪਿਊਟ ਹੈ, ਜਿਹਦੇ ਵਿੱਚ ਪੰਚਾਇਤ ਵੱਲੋਂ ਵੀ ਇਹਦੇ ਉੱਤੇ ਸਟੇ ਲਿਆ ਗਿਆ ਤੇ ਬੂਟਾ ਸਿੰਘ ਵੱਲੋਂ ਵੀ ਸਟੇ ਲਿਆ ਗਿਆ। ਪਰ ਆਸ ਆਸ ਪੜੋਸ ਦੇ ਲੋਕ ਜਿਹੜੇ ਇੱਥੇ ਇਸ ਜਗ੍ਹਾ ਦੇ ਉੱਤੇ ਤੀਆਂ ਦਾ ਤਿਉਹਾਰ ਮਨਾਉਂਦੇ ਆ ਤੇ ਬੜਾ ਖੁਸ਼ੀਆਂ ਨਾਲ ਮਨਾਇਆ ਜਾਂਦਾ, ਲੋਕਾਂ ਦੇ ਮਨ 'ਚ ਬੜੀ ਇਹਦੇ ਪ੍ਰਤੀ ਸਦਭਾਵਨਾ ਰਹਿੰਦੀ ਹੈ। ਪਰ ਅੱਜ ਬੂਟਾ ਸਿੰਘ ਨੇ ਇੱਥੇ ਲਿਆ ਕੇ ਆਪਣਾ ਟਰੈਕਟਰ ਖੜਾ ਕਰ ਦਿੱਤਾ ਔਰ ਆਮ ਪਬਲਿਕ ਵਾਸਤੇ ਨਿਊਸੈਂਸ ਕ੍ਰੀਏਟ ਹੋਇਆ, ਜਿਸ ਕਰਕੇ ਮੌਕੇ ਤੇ ਮੈਨੂੰ ਇੱਕ ਸੌ ਬਾਰਾਂ ਦੀ ਕਾਲ ਰਿਸੀਵ ਹੋਈ ਤੇ ਮੈਂ ਮੌਕੇ ਤੇ ਪਹੁੰਚਿਆ ਤੇ ਬੂਟਾ ਸਿੰਘ ਨੂੰ ਸਮਝਾਇਆ ਕਿ ਉਹ ਆਪਣਾ ਟਰੈਕਟਰ ਇੱਥੋਂ ਹਟਾਏ। ਫਿਲਹਾਲ ਉਹ ਮੰਨ ਗਿਆ ਤੇ ਕੱਲ ਦਸ ਵਜੇ ਦਾ ਟਾਈਮ ਰੱਖਿਆ ਦੋਨਾਂ ਪਾਰਟੀਆਂ ਦੇ ਵਿੱਚ ਬਿਠਾ ਕੇ ਜੋ ਵੀ ਐਪਰੋਪ੍ਰੀਏਟ ਐਕਸ਼ਨ ਹੋਏਗਾ ਲਿਆ ਜਾਏਗਾ ਤੇ ਸਮਝੌਤਾ ਕਰਾਇਆ ਜਾਏਗਾ।